ਹੈ। ਸ਼੍ਰੀ ਗਣੇਸ਼ ਚਤੁਰਥੀ ਦੇ ਮੌਕੇ ਤੇ ਅੰਮ੍ਰਿਤਸਰ ਵਿੱਚ ਕਈ ਥਾਵਾਂ ਤੇ ਸ਼੍ਰੀ ਗਣੇਸ਼ ਮਹਾਰਾਜ ਜੀ ਦੀ ਪੂਜਾ ਅਰਚਨਾ ਕੀਤੀ ਗਈ ਅਤੇ ਸ਼੍ਰੀ ਗਣਪਤੀ ਬੱਪਾ ਜੀ ਨੂੰ ਨਹਿਰ ਵਿੱਚ ਵਿਸਰਜਨ ਕਰਕੇ ਕਈ ਪਰਿਵਾਰ ਖੁਸ਼ ਨਜ਼ਰ ਆਏ।
ਬਹੁਤ ਖੁਸ਼ੀ ਦਾ ਮੌਕਾ ਹੈ ਜੀ। ਗਣਪਤੀ ਗਣੇਸ਼ ਹਰ ਸਾਲ ਸਾਡੇ ਕੋਲ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ, ਅਸੀਂ ਇਸੇ ਤਰ੍ਹਾਂ ਹੀ ਉਹਨਾਂ ਦੀ ਸੇਵਾ ਕਰਦੇ ਰਹੀਏ। ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਇਸ ਟਾਈਮ ਵੀ ਬਹੁਤ ਖੁਸ਼ੀ ਹੈ, ਹਰ ਸਾਲ ਆਉਂਦੇ ਸਾਲ ਵੀ ਖੁਸ਼ੀ ਹੁੰਦੀ ਰਹੇਗੀ।
ਦਸ ਦਿਨ ਹੋ ਗਏ ਰੱਖਿਆ ਨੂੰ ਤੇ ਬਹੁਤ ਖੁਸ਼ ਹੈਗੇ ਆ। ਸਭ ਨੂੰ ਖੁਸ਼ੀਆਂ ਦੇਣ, ਸਭ ਦੇ ਘਰ ਚਰਨ ਪਾਣ ਪ੍ਰਭੂ।
ਖੁਸ਼ੀ ਵਾਲੀ ਗੱਲ ਹੈ ਕਿ ਇਹ ਗਣਪਤੀ ਜੀ ਹਰ ਸਾਲ ਸਾਡੇ ਘਰ ਆਉਂਦੇ ਨੇ ਔਰ ਹਰ ਸਾਲ ਹਰ ਕਿਸੇ ਦੇ ਘਰ ਖੁਸ਼ੀਆਂ ਲੈ ਕੇ ਆਉਂਦੇ ਨੇ, ਰਿੱਧੀ ਸਿੱਧੀ ਨਾਲ ਲਿਆਉਂਦੇ ਨੇ ਔਰ ਆਉਂਦੇ ਸਾਲ ਅਸੀਂ ਚਾਹੁੰਦੇ ਗਣਪਤੀ ਜੀ ਸਾਡੇ ਨਵੇਂ ਘਰ ਚ ਆਉਣ। ਖੁਸ਼ੀਆਂ ਭਰਿਆ ਮਾਹੌਲ ਰਿਹਾ, ਜਿੰਨੇ ਦਿਨ ਆਏ ਆ ਬਹੁਤ ਖੁਸ਼ੀਆਂ ਰਹੀਆਂ ਘਰ 'ਚ।
ਚਲੋ ਬੱਪਾ ਹਰ ਸਾਲ ਇੱਦਾਂ ਹੀ ਕਿਰਪਾ ਕਰਨ ਆਪਣੀ, ਹਰ ਸਾਲ ਆਉਣ। ਬਹੁਤ ਵਧੀਆ ਲੱਗਾ ਸਾਨੂੰ ਬੱਪਾ ਨੂੰ ਕੇ। ਪਰਮਾਤਮਾ ਸੁੱਖ ਸ਼ਾਂਤੀ ਮੰਗੀ ਪਰਮਾਤਮਾ ਕੋ ਆਪਣੇ ਘਰ ਦੀ, ਬੱਪਾ ਹਮੇਸ਼ਾ ਖੁਸ਼ੀਆਂ ਬਖਸ਼ਣ, ਬੱਚਿਆਂ ਨੂੰ ਵੱਡੀਆਂ ਵੱਡੀਆਂ ਉਮਰਾਂ ਕਰਨ, ਤਰੱਕੀਆਂ ਬਖਸ਼ਣ।
ਗਣਪਤੀ ਮਹਾਰਾਜ ਜੀ ਸਾਡੇ ਘਰ ਦਸ ਦਿਨ ਵਿਰਾਜ ਵਿਰਾਜਮਾਨ ਹੋਏ ਨੇ। ਸਾਨੂੰ ਜਿੰਨੀ ਸਾਡੀ ਦਿਲ ਜਾਣੀ ਕਿ ਸਾਡੇ ਕੋਲ ਜਿੰਨੀ ਸੇਵਾ ਹੋਈ ਆਪਾਂ ਕੀਤੀ ਹੈ। ਪਰਮਾਤਮਾ ਕਰੇ ਅਗਲੇ ਸਾਲ ਫੇਰ ਸਾਡੇ ਘਰ ਆਣ, ਦਿਨ ਆਪਾਂ ਹੋਰ ਸੇਵਾ ਕਰੀਏ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਗਣਪਤੀ ਮਹਾਰਾਜ ਜੀ ਸਾਨੂੰ, ਸਾਡੇ ਪਰਿਵਾਰ ਨੂੰ, ਸਾਡੇ ਘਰ ਪਰਿਵਾਰ 'ਚ ਲਹਿਰਾ ਵਹਿਰਾ ਲੱਗ ਜਾਣ, ਇਸ ਦੇਸ਼ 'ਚ ਲਹਿਰਾ ਵਹਿਰਾ ਲੱਗ ਜਾਣ, ਸਮਾਜ 'ਚ ਲਹਿਰਾ, ਸਮਾਜ ਦਾ ਸਭ ਸਹੀ ਹੋ ਜੇ।
ਗਣੇਸ਼ ਚਤੁਰਥੀ ਦਾ ਦਿਹਾੜਾ ਪੂਰੇ ਦੇਸ਼ ਵਿੱਚ ਸੱਤ ਸਤੰਬਰ ਤੋਂ ਲੈ ਕੇ ਸਤਾਰਾਂ ਸਤੰਬਰ ਤੱਕ ਮਨਾਇਆ ਜਾ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਤਸਵੀਰਾਂ ਇੱਕ ਵਾਰ ਸਾਂਝੀਆਂ ਕਰਦੇ ਤੇ ਤਸਵੀਰਾਂ ਅੰਮ੍ਰਿਤਸਰ ਤਾਰਾਂ ਵਾਲੇ ਪੁਲ ਦੀਆਂ ਹਨ, ਜਿੱਥੇ ਗਣੇਸ਼ ਮਹਾਰਾਜ ਜੀ ਦਾ ਵਿਸਰਜਨ ਕੀਤਾ ਜਾ ਰਿਹਾ ਹੈ ਅਤੇ ਵੱਡੀ ਗਿਣਤੀ ਵਿੱਚ ਇੱਥੇ ਵਿਸਰਜਨ ਕਰਨ ਵਾਸਤੇ ਵੱਖ-ਵੱਖ ਥਾਵਾਂ ਤੋਂ ਲੋਕ ਆ ਰਹੇ ਹਨ। ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਉਹ ਬੜੇ ਹੀ ਵਡਭਾਗੀ ਹਨ ਕਿ ਉਹਨਾਂ ਨੂੰ ਗਣੇਸ਼ ਮਹਾਰਾਜ ਜੀ ਦੀ ਪੂਜਾ ਕਰਨ ਦਾ ਮੌਕਾ ਮਿਲਿਆ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।